ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਸੰਧੂ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਬੈੜ ਵਿਕਾਊ ਆ ਜੀ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਆਪਣਾ?
ਨਾਮ ਹੈ ਭਰਪੂਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਕੰਟੈਕਟ ਨੰਬਰ ਹੈ 99154 66734, 99154 66734।
ਠੀਕ ਹੈ ਜੀ, ਇਹ ਦੱਸੋ ਜੀ ਡਿਟੇਲ ਜੀ।
ਇਹ ਵੱਛੀ ਆਪਣੀ ਘਰ ਦੀ ਵੱਛੀ ਤਿਆਰ ਕੀਤੀ ਹੋਈ ਹੈਗੀ।
ਠੀਕ ਹੈ ਜੀ।
ਪੂਰੀ ਸੀਲ ਠੰਡੀ ਵੱਛੀ ਹੈਗੀ।
ਠੀਕ ਹੈ ਜੀ।
ਤੇ ਇਹਦੇ ਹਲੇ 9 ਦਿਨ ਸੂਣ ਤੋਂ ਬਾਕੀ ਨੇ, ਹਲੇ ਪੋਲ ਬਹੁਤ ਪਈ ਹੈ। ਲੇਵਾ ਬਹੁਤ ਤਿਆਰ ਕਰਨਾ ਵੈੜ ਨੇ।
ਠੀਕ ਹੈ। ਠੀਕ ਹੈ ਜੀ।
ਅੱਗੇ ਬਹੁਤ ਕੋਈ ਸ਼ੌਂਕੀ ਬੰਦੇ ਦੇ ਲੈਣ ਵਾਲੀ ਵੱਛੀ ਹੈ।
ਠੀਕ ਹੈ ਜੀ, ਠੀਕ ਹੈ। ਮਾੜੀ ਤੋਰ ਕੇ ਦਿਖਾਓਗੇ ਜੀ?
ਤੋਰ ਕੇ ਦਿਖਾ ਦਿੰਦੇ।
ਇਹ ਦੇਖ ਸਕਦੇ ਹੋ। ਇਹ ਕਿਹੜੀ ਨਸਲ ਪੈ ਜੀ ਵੀਰੇ, ਰਾਠੀ?
ਇਹ ਰਾਠੀ ਨਹੀਂ ਵੀਰੇ, ਜਰਸੀ ਕ੍ਰੋਸ ਆ ਗਈ।
ਅੱਛਾ, ਜਰਸੀ ਕ੍ਰੋਸ ਆ, ਠੀਕ ਹੈ ਜੀ। ਇਹ ਜਰਸੀ ਕ੍ਰੋਸ ਆ, ਦੇਖ ਸਕਦੇ ਹੋ। ਲੇਵਾ ਲੂਵਾ ਸੁੱਖ ਨਾਲ ਕਰਮ ਵਾਲੇ ਦਾ ਵਧੀਆ ਦਿੱਤਾ। ਮੋੜ ਦੋ ਭਰਾ। ਤੇ 8-10 ਦਿਨ ਰਹਿੰਦੇ ਆ। ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਦੱਸਾਂਗੇ ਵੀਰੇ।
ਠੀਕ ਹੈ ਜੀ, ਠੀਕ ਹੈ ਬਾਈ, ਰੇਟ ਫੋਨ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ।
ਸਵੇਰੇ ਸੂਈ ਹੈ ਬਸ।
ਹਾਂਜੀ ਬਾਈ, ਆਹ ਤਾਜ਼ੀ ਸੂਈ ਦਾ ਦੱਸੋ ਜੀ ਡਿਟੇਲ।
ਇਹ ਸਵੇਰੇ ਅੱਜ ਸਵੇਰੇ ਸੂਈ ਹੈ ਵੀਰੇ, 3.5 ਲੀਟਰ ਬੋਲਾ ਹਲੇ ਕੱਢਿਆ ਹੋਇਆ ਆਪਾਂ।
ਠੀਕ ਹੈ ਜੀ।
ਵੈੜ ਨੇ ਤਿਆਰ ਬਹੁਤ ਹੋਣਾ ਹਲੇ, ਬਹੁਤ ਸੋਹਣਾ ਦੁੱਧ ਰਿਕਾਰਡ ਦਾ। ਹਲੇ ਪਹਿਲਣ ਵੈੜ ਹੈ ਨਾਲੇ।
ਠੀਕ ਹੈ ਜੀ, ਇਹਦੇ ਮਗਰ ਬੱਸਾ ਕਿ ਵੱਛੀ ਜੀ?
ਮਗਰ ਵੱਛੀ ਹੈ ਵੀਰੇ।
ਠੀਕ ਹੈ ਜੀ।
ਜੇਰ ਵਗੈਰਾ ਸਾਰਾ ਕੁਝ ਓਕੇ ਹੈ, ਵੀਡੀਓ ਆਪਣੇ ਕੋਲ ਪਈ ਹੈਗੀ।
ਠੀਕ ਹੈ ਜੀ, ਠੀਕ ਹੈ ਬਾਈ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਇਹਦਾ ਰੇਟ ਰੂਟ ਭਰਾ?
ਰੇਟ ਇਹਦਾ ਸਾਰੀਆਂ ਦੇ ਵੀਰੇ ਫੋਨ ਤੇ ਦੱਸਾਂਗੇ।
ਠੀਕ ਹੈ ਜੀ, ਤੇ ਆਹ ਇਧਰ ਵੱਡੀ ਗਾਂ?
ਇਹ ਫਾਰਮ ਵਾਲੀ ਵੈੜ ਹੈਗੀ।
ਹਾਂਜੀ ਹਾਂਜੀ।
ਪਿਛਲੇ ਸੂਏ ਦਾ 35 ਤੋਂ ਪਲੱਸ ਦੁੱਧ ਦਿੱਤਾ ਹੋਇਆ ਹੈਗਾ।
ਠੀਕ ਹੈ ਜੀ।
ਐਤਕੀ ਵੀ ਚੰਗਾ ਦੁੱਧ ਪਾਉਣਾ ਵੈੜ ਨੇ, ਚੰਗੀ ਸਾਂਭ ਤੇ ਚੰਗਾ ਦੁੱਧ ਪਾਉਣਾ ਹੈਗਾ।
ਠੀਕ ਹੈ ਜੀ।
ਬਾਕੀ ਸੀਲ ਠੰਡੀ ਹੈ ਪੂਰੀ, ਐਸੀ ਗੱਲ ਹੈ ਕੋਈ।
ਠੀਕ ਹੈ ਜੀ, ਠੀਕ ਹੈ। ਇਹਦਾ ਵੀ ਰੇਟ ਫੋਨ ਤੇ ਜੀ?
ਹਾਂ, ਰੇਟ ਫੋਨ ਤੇ ਦੱਸਾਂਗੇ ਵੀਰੇ।
ਠੀਕ ਹੈ ਜੀ, ਇੱਕ ਤੀਜੇ ਨੰਬਰ ਵਾਲੀ ਆ।
ਤੀਜੇ ਨੰਬਰ ਤੇ ਆਪਣੇ ਕੋਲ ਵੱਛੀ ਹੈ।
ਹਾਂਜੀ ਹਾਂਜੀ।
ਤੇ 3 ਮਹੀਨੇ ਦੀ ਗੱਭਣ ਆ ਗਈ, ਚੈੱਕ ਪਾਸ ਆ, ਕੋਈ ਵੀ ਵੀਰ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਚੈੱਕ ਪਾਸ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਜੀ, ਇਹਦਾ ਰੇਟ ਵੀ ਫੋਨ ਤੇ?
ਹਾਂ, ਰੇਟ ਤਿੰਨੇ ਵੱਛੀਆਂ ਦਾ ਫੋਨ ਤੇ ਦੱਸਾਂਗੇ ਵੀਰੇ।
ਠੀਕ ਹੈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਨੰਬਰ ਨੋਟ ਕਰ ਲਓ ਜੀ, 7528000355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।